ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਇੱਕ ਅਖੋਤੀ ਸਾਧ ਕੁਮਾਰ ਸੁਆਮੀ ਵੱਲੋਂ ਇੱਕ ਦਿੱਲੀ ਵਿੱਚ ਆਪਣਾ ਇੱਕ ਡੇਰਾ ਜਿਸ ਬੰਦੇ ਨੇ ਆਪਣਾ ਇੱਕ ਡੇਰਾ ਬਣਾਇਆ ਗਿਆ ਡੇਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਆਪਣਾ ਜਿਹੜਾ ਉਹਨੇ ਗ੍ਰੰਥ ਤਿਆਰ ਕੀਤਾ ਉਸ ਗ੍ਰੰਥ ਦਾ ਨਾਂ ਰੱਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਮਹਿਖਾਨੇ ਦਾ ਮਤਲਬ ਸ਼ਰਾਬਖਾਨਾ ਇਦਾਂ ਦੇ ਜਿਹੜੇ ਖੌਤੀ ਸਾਧ ਆ ਉਹ ਸਿੱਖਾਂ ਦੀਆਂ ਸਿੱਖਾਂ ਦੀਆਂ ਭਾਵਨਾ ਨਾਲ ਹਰ ਰੋਜ਼ ਖੇਲ ਰਹੇ ਆ ਮੈਂ ਇਹ ਵੀ ਵੀਡੀਓ ਰਾਹੀਂ ਆਪਾਂ ਨੂੰ ਕਹਿਣਾ ਚਾਹੁੰਦਾ ਸਾਧ ਕੁਮਾਰ ਨੂੰ ਕਿ ਉਹ ਸਾਦਾ ਗੱਲ ਸੁਣ ਲੈ ਜੇ ਤੂੰ 2 ਦਿਨਾਂ ਦੇ ਵਿੱਚ ਆਪਣੇ ਗ੍ਰੰਥ ਦਾ ਨਾਂ ਨਾਂ ਬਦਲਿਆ ਮਜਬੂਰਨ ਸਤਕਾਰ ਕਮੇਟੀ ਪੰਜਾਬ ਹੋਰ ਸਾਰੀਆਂ ਸਿੱਖ ਜੱਤੇ ਬੰਦੀਆਂ ਤੇਰੇ ਡੇਰੇ ਵਿੱਚ ਆਣ ਕੇ ਔਰ ਤੇਰੇ ਡਾਂਗ ਫੇਰਨ ਗਈਆਂ ਤੂੰ 2 ਦਿਨ ਦਾ ਤੈਨੂੰ ਟਾਈਮ ਆ ਤੈਨੂੰ 2 ਦਿਨ ਦੇ ਟਾਈਮ ਦੇ ਵਿੱਚ ਵਿੱਚ ਤੂੰ ਆਪਣਾ ਜਿਹੜਾ ਗ੍ਰੰਥ ਆ ਕੋਈ ਵੀ ਆਪਣਾ ਨਾਂ ਦੂ ਰੱਖ ਸਕਦਾ ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਜਿਹੜਾ ਤੂੰ ਰੱਖਿਆ ਆ ਇਹ ਸਾਰੇ ਸਿੱਖਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਆ ਇਹ ਸਰਕਾਰਾਂ ਵੱਲੋਂ ਐਦਾਂ ਦੇ ਸਾਹ ਜਿਹੜੇ ਆ ਬੂਬਨੇ ਸਿੱਖਾਂ ਦੇ ਉੱਤੇ ਸਿਰਾਂ ਦੇ ਬਿਠਾਏ ਜਾਂਦੇ ਆ ਫੇ ਆਉਂਦੇ ਸਮਾਂ 'ਚ ਸਿੱਖਾਂ ਦੇ ਇਹਨਾਂ ਵੱਲੋਂ ਜਿਹੜਾ ਦਿੱਲੀ ਵਿੱਚ ਕਤਲੇਆਮ ਕੀਤੇ ਜਾਂਦੇ ਆ ਇਹ ਦਿੱਲੀ ਵਿੱਚ ਇੱਕ ਹੋਰ ਜਿਹੜਾ ਸਵਾਮੀ ਆ ਪੰਜਾਬ ਨੂੰ ਕੁਮਾਰ ਸਵਾਮੀ ਜਿਹਨੇ ਆਪਣਾ ਨਾਮ ਕੁਮਾਰ ਸਵਾਮੀ ਰੱਖਿਆ ਏ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣਾ ਲਿਖਤੀ ਜਿਹੜਾ ਕੋਈ ਗ੍ਰੰਥ ਬਣਾਇਆ ਉਹਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਿਖਾਨਾ ਲਾ ਕੇ ਸਾਰੇ ਸਿੱਖਾਂ ਦੇ ਮਤਲਬ ਦਿਲਾਂ ਦੇ ਬਹੁਤ ਡੂੰਗੀ ਸੱਟ ਮਾਰੀ ਆ ਸਰਕਾਰ ਨੂੰ ਵੀ ਇਹ ਬੇਨਤੀ ਸਾਡੀ ਸਰਕਾਰ ਨੂੰ ਵੀ ਇਹ ਕਹਿਣਾ ਆ ਕਿ ਸਰਕਾਰਾ ਇਸ ਜਿਹੜੇ ਹਗੇ ਸਾਧ ਨੂੰ ਇਹਨੂੰ ਜਿਹੜੀ ਨੱਥ ਪਾਈ ਜਾਵੇ ਇੱਥੇ ਜਿਹੜਾ ਬਿਆਲਵੀ ਦਾ ਪਰਚਾ ਕੀਤਾ ਜਾਵੇ ਤੇ ਆਪਾਂ ਇਸ ਵੀਡੀਓ ਨੂੰ ਫੇਕ ਵਾਰੀ ਕਹਿੰਨੇ ਆਂ ਕਿ ਉਹ ਸਾਦਾ ਤੇਰੇ ਡਾਂਗ ਬਹੁਤ ਫਿਰਨੀ ਆ ਤਾਂ ਜਿਹੜਾ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਮ ਸਾਡੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਮ ਵਰਤ ਕੇ ਤੂੰ ਲੋਕਾਂ ਨੂੰ ਠੱਗਣ ਨਹੀਂ ਆਇਆ ਤੈਨੂੰ 2 ਦਿਨ ਦਾ ਟਾਈਮ ਦਿੰਨੇ ਆ 2 ਦਿਨਾਂ ਵਿੱਚ ਜੇ ਨਾ ਆਪਣੇ ਗ੍ਰੰਥ ਦਾ ਨਾਮ ਚੇਂਜ ਕੀਤਾ ਕੋਈ ਹੋਰ ਗ੍ਰੰਥ ਨਾ ਰੱਖਿਆ ਮਜਬੂਰਾਂ ਸਾਨੂੰ ਦਿੱਲੀ ਆ ਕੇ ਤੇਰੇ ਡੇਰੇ ਦੀ ਭੰਨ ਤੋੜ ਆਪਾਂ ਬਦਮਾਸ਼ ਨਹੀਂ ਕੋਈ ਵੀ ਜਿਹੜਾ ਗੱਲ ਕਰ ਰਿਹਾ ਆਂ ਕਿਉਂਕਿ ਇਹ ਸਾਡੀਆਂ ਭਾਵਨਾ ਨੂੰ ਹਰ ਰੋਜ਼ ਮਤਲਬ ਕਰ ਰਿਹਾ ਕਿ ਸਾਨੂੰ ਫਿਰ ਗੁੱਸਾ ਤਾਂ ਆਉਂਦਾ ਹੀ ਆ ਫਿਰ ਹੁਣ ਗੱਲ ਇਹ ਆ ਕਿ ਆਪਾਂ ਜਿਹੜੀ ਗੱਲ ਕਰਦੇ ਆ ਜੇ ਦੋਹਾਂ ਦਿਨਾਂ ਦਿਨਾਂ ਵਿੱਚ ਨਾ ਇਸ ਬੰਦੇ ਨੇ ਆਪਣੇ ਜਿਹੜਾ ਨਾਂ ਗ੍ਰੰਥ ਦਾ ਚੇਂਜ ਕੀਤਾ ਮਜਬੂਰਾਂ ਸਾਨੂੰ ਉਹਦੇ ਡੇਰੇ ਵਿੱਚ ਆ ਕੇ ਭੰਨ ਤੋੜ ਕਰਕੇ ਜੇ ਹੱਥੇ ਆਇਆ ਸਾਡੇ ਇਹਦੀਆਂ ਵੀ ਬੱਖੀਆਂ ਭੰਨਾ ਗਿਆ ਆਪਾਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਸੇਜ ਦੇਣਾ ਚਾਹਨਾ ਵਾ ਕਿ ਐਦਾਂ ਦੇ ਖੋਤੀ ਸਾਧਾਂ ਨੂੰ ਨਾ ਉਤਸ਼ਾਹ ਦਿਓ ਨਾ ਸਾਡੇ ਸਿਰ ਤੇ ਬਿਠਾਓ ਤੁਹਾਨੂੰ ਪਤਾ ਹੈ ਇਹਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਸਿਰਫ ਸੱਚੇ ਮਾਲਕ ਆ ਸਾਰੀ ਸ੍ਰਿਸ਼ਟੀ ਦਾ ਮਾਲਕ ਆ ਤੁਸੀਂ ਉਹਦੇ ਨਾਮ ਦੇ ਨਾਲ ਜਿਹੜਾ ਖਲਵਾਲ ਕਰ ਰਹੇ ਹੋ ਜਿਹੜਾ ਸਾਧਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ ਤੁਹਾਡੇ ਲਈ ਬਹੁਤ ਹੀ ਮਾੜੀ ਗੱਲ ਆ ਤੁਸੀਂ ਜਾਣ ਕੇ ਪੰਜਾਬ ਦਾ ਮੋਹਨ ਖਰਾਬ ਕਰਨਾ ਚਾਹੁੰਦੇ ਹੋ ਤੇ ਸੋ ਅਸੀਂ ਤੁਹਾਨੂੰ ਇੱਕ ਤਾੜਨਾ ਵੀ ਕਰਨਾ ਚਾਹੁੰਦੇ ਆ ਇਹ ਸਾਦ ਨੂੰ 2 ਦਿਨ ਦੇ ਵਿੱਚ ਵਿੱਚ ਜਿਆਦਾ ਮਾਫੀ ਮੰਗਾ ਦਿਓ ਕਿਉਂਕਿ ਸਾਨੂੰ ਆ ਕੇ ਇਹਦੇ ਕੋਲੋਂ ਮਾਫੀ ਮੰਗਾਣੀ ਪੈਣੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ